ਸਰਦਾਰ ਸੁਖਵਿੰਦਰ ਸਿੰਘ ਕਲਕੱਤਾ ਵਰਗੇ ਨੌਜਵਾਨਾਂ ਦਾ ਕਤਲ ਹੋਣਾ punjab ਦੀ ਹੋਂਦ ਦੀ ਲੜਾਈ ਹੈ। ਇਹਨਾਂ ਨੂੰ ਧਮਕੀਆਂ ਮਿਲਦੀਆਂ ਸੀ, ਪਰ ਜ਼ਿਲ੍ਹੇ ਦਾ ਪੁਲਿਸ ਮੁਖੀ ਕਹਿੰਦਾ ਸੀ ਡਰਨ ਦੀ ਲੋੜ ਨਹੀਂ, ਤੂੰ ਤਾਂ ਬੜਾ ਬਹਾਦਰ ਹੈ, ਤੈਨੂੰ ਗਨਮੈਨਾਂ ਦੀ ਕੀ ਲੋੜ ਹੈ, ਤੂੰ ਤੇ ਉਹੀ ਡਰੀ ਜਾਂਦਾ। ਆ ਸਰਕਾਰ ਜਦੋਂ ਦੀ ਬਣੀ ਹੈ ਤਦ ਤੋਂ ਹੀ ਜੋ ਵੀ ਵਿਅਕਤੀ punjab ਲਈ ਗੱਲ ਕਰਦਾ ਹੈ, ਪੰਜਾਬੀਅਤ ਦੀ ਗੱਲ ਕਰਦਾ ਹੈ, ਜਾਂ ਤਾਂ ਉਹਨੂੰ ਮੌਤ ਦੇ ਘਾਟ ਉਤਾਰਿਆ ਗਿਆ ਜਾਂ ਫਿਰ ਉਹਨੂੰ ਜੇਲ੍ਹਾਂ ਦਿਖਾਈਆਂ ਗਈਆਂ, ਭਾਵੇਂ ਉਹ ਕਿੱਡਾ ਵੀ ਵੱਡੇ ਤੋਂ ਵੱਡਾ ਆਗੂ ਨਾ ਹੋਵੇ। ਨੌਜਵਾਨ ਗੱਲਾਂ ਸੱਚੀਆਂ ਕਰਦਾ ਹੈ ਤੇ ਉਹਨਾਂ ਨੂੰ ਮੋੜਨ ਦੇ ਲਈ, ਦਬਾਉਣ ਦੇ ਲਈ ਲੰਬੇ ਸਮੇਂ ਤੋਂ ਧਮਕੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਧਮਕਾਉਣ ਵਾਲੇ ਕੌਣ ਸੀ ਜੱਗ ਜਾਣਦਾ ਹੈ, ਤੇ ਫਿਰ ਇਹ ਕਾਤਲ ਦੇ ਪਿੱਛੇ ਕੌਣ ਹੈ ਉਹ ਵੀ ਜੱਗ ਜਾਣਦਾ। ਸਰਕਾਰਾਂ ਚਾਹੁੰਦੀਆਂ ਨਸ਼ਾ ਤਾਂ ਹੀ ਵਿਕਦਾ, ਸਰਕਾਰਾਂ ਚਾਹੁੰਦੀਆਂ ਨਸ਼ਾ ਕਰ ਕਰ ਨੌਜਵਾਨ ਤਾਂ ਹੀ ਮਰਦੇ ਨੇ। ਆਪਾਂ ਇਹ ਸਰਕਾਰ ਬਦਲੀਏ, ਅਸੀਂ ਆਵਾਂਗੇ, punjab 'ਚ ਕਿਸੇ ਮਾਂ ਦਾ ਪੁੱਤ ਨਾ ਨਸ਼ੇ ਨਾਲ ਮਰੇਗਾ, ਨਾ ਪਿਸਤੌਲ ਦੀ ਗੋਲੀ ਨਾਲ ਮਰੇਗਾ। ਹੁਣ ਇਹ ਤਾਂ ਸੋਚਦੇ ਆ ਕਿ punjab ਦੀ ਜਵਾਨੀ ਨੂੰ ਸੁਰਤ ਨਹੀਂ, ਨਸ਼ਿਆਂ ਦੇ ਨਾਲ ਸੁਰਤ ਨਹੀਂ, ਪਰ ਜਿਹਨਾਂ ਨੂੰ ਸੁਰਤ ਹੈ ਉਹ ਸਾਡੇ ਨੌਜਵਾਨ ਸੁਖਵਿੰਦਰ ਸਿੰਘ ਕਲਕੱਤਾ ਜੀ ਦੇ ਸਰਪੰਚ ਸਾਹਿਬ ਵਾਂਗ ਬੋਲਦੇ ਨੇ, ਉਹ ਬਰਦਾਸ਼ਤ ਨਹੀਂ। ਇਸ ਇਕੱਠ ਦੇ ਵਿੱਚ, ਰੋਸ ਧਰਨੇ ਦੇ ਵਿੱਚ ਜੋ ਬੈਠੇ ਜੁੜ ਬੈਠੇ ਸਮੂਹ ਖਾਲਸਾ ਜੀ ਫਤਿਹ ਸਾਂਝੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਸੁਖਵਿੰਦਰ ਸਿੰਘ ਕਲਕੱਤਾ, ਦਿਨ ਦਿਹਾੜੇ ਉਹਨਾਂ ਦਾ ਕਤਲ ਹੋ ਜਾਣਾ punjab ਦੀ ਬੁਲੰਦ ਆਵਾਜ਼ ਦਾ ਕਤਲ ਕੀਤਾ ਗਿਆ। ਆ ਸਰਕਾਰ ਜਦੋਂ ਦੀ ਬਣੀ ਹੈ ਤਦ ਤੋਂ ਹੀ ਜੋ ਵੀ ਵਿਅਕਤੀ punjab ਲਈ ਗੱਲ ਕਰਦਾ ਹੈ, ਪੰਜਾਬੀਅਤ ਦੀ ਗੱਲ ਕਰਦਾ ਹੈ, ਜਾਂ ਤਾਂ ਉਹਨੂੰ ਮੌਤ ਦੇ ਘਾਟ ਉਤਾਰਿਆ ਗਿਆ ਜਾਂ ਫਿਰ ਉਹਨੂੰ ਜੇਲ੍ਹਾਂ ਦਿਖਾਈਆਂ ਗਈਆਂ, ਭਾਵੇਂ ਉਹ ਕਿੱਡਾ ਵੀ ਵੱਡੇ ਤੋਂ ਵੱਡਾ ਆਗੂ ਨਾ ਹੋਵੇ। ਸਰਕਾਰ ਦੀ ਕਾਰਗੁਜ਼ਾਰੀ ਉਸੇ ਤਹਿਤ punjab ਦੇ ਲਈ ਹਾ ਦਾ ਨਾਰਾ ਮਾਰਨ ਵਾਲੇ, ਉਸੇ ਦੌਰਾਨ Punjab ਦੇ ਲਈ, punjab ਦੀ ਗੱਲ ਕਰਨ ਵਾਲੇ ਦੀਪ ਸਿੱਧੂ ਦਾ ਕਤਲ ਹੋਇਆ, ਸਿੱਧੂ ਮੂਸੇਵਾਲੇ ਦਾ ਕਤਲ ਹੋਇਆ। Punjab ਦੇ ਹੱਕ 'ਚ ਆਵਾਜ਼ ਬੁਲੰਦ ਕਰਨ ਵਾਲੇ ਵੱਡੇ ਆਗੂਆਂ ਨੂੰ ਜੇਲ੍ਹਾਂ ਦਿਖਾਈਆਂ ਗਈਆਂ। ਸੁਖਵਿੰਦਰ ਸਿੰਘ ਕਲਕੱਤਾ, ਮੈਂ ਦੋ ਇਲੈਕਸ਼ਨਾਂ 'ਚ ਮੇਰੇ ਨਾਲ ਇਲੈਕਸ਼ਨ ਕੰਪੇਨ ਤੇ ਸੀ, ਉਹਨਾਂ ਦੀ ਚੜ੍ਹਦੀ ਕਲਾ। ਸਤਿਕਾਰਯੋਗ ਖਾਲਸਾ ਜੀ ਇੰਨੀ ਦਲੀਲ ਨਾਲ ਗੱਲ ਕਰਦੇ ਸੀ ਕਿ ਉਹਨਾਂ ਦੀ ਗੱਲ ਸੁਣਦੇ ਤੁਰੇ ਜਾਂਦੇ ਰਾਹੀ ਵੀ ਰੁਕ ਜਾਂਦੇ ਸੀ। ਉਹਨਾਂ ਦੇ ਵਿਰੋਧੀ ਵੀ ਕਹਿੰਦੇ ਸੀ ਕਿ ਯਾਰ ਨੌਜਵਾਨ ਗੱਲਾਂ ਸੱਚੀਆਂ ਕਰਦਾ ਹੈ, ਨੌਜਵਾਨ ਗੱਲਾਂ ਸੱਚੀਆਂ ਕਰਦਾ ਹੈ, ਤੇ ਉਹਨਾਂ ਨੂੰ ਮੋੜਨ ਦੇ ਲਈ, ਦਬਾਉਣ ਦੇ ਲਈ ਲੰਬੇ ਸਮੇਂ ਤੋਂ ਧਮਕੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਧਮਕਾਉਣ ਵਾਲੇ ਕੌਣ ਸੀ, ਜੱਗ ਜਾਣਦਾ ਹੈ। ਤੇ ਫਿਰ ਇਹ ਕਾਤਲ ਦੇ ਪਿੱਛੇ ਕੌਣ ਹੈ, ਉਹ ਵੀ ਜੱਗ ਜਾਣਦਾ ਹੈ। ਕਿਸੇ ਤੋਂ ਲੁਕਿਆ ਹੋਇਆ ਨਹੀਂ, ਕਿਸੇ ਤੋਂ ਲੁਕਿਆ ਹੋਇਆ ਨਹੀਂ ਕਿ ਧਮਕਾਉਣ ਵਾਲੇ ਕੌਣ ਸੀ ਤੇ ਹੁਣ ਮਰਵਾਉਣ ਵਾਲੇ ਕੌਣ ਨੇ। ਤੇ ਇਹ ਵੀ ਲੋਕ ਜਾਣਦੇ ਆ ਕਿ ਪਿਛਲੇ 3 ਸਾਲਾਂ ਤੋਂ ਲਗਾਤਾਰ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਜਾਂਦੀ ਰਹੀ, ਇਹਨਾਂ ਨੂੰ ਧਮਕੀਆਂ ਮਿਲਦੀਆਂ ਸੀ, ਇਹਨਾਂ ਨੂੰ ਧਮਕੀਆਂ ਮਿਲਦੀਆਂ ਸੀ, ਪਰ ਜ਼ਿਲ੍ਹੇ ਦਾ ਪੁਲਿਸ ਮੁਖੀ ਕਹਿੰਦਾ ਸੀ ਡਰਨ ਦੀ ਲੋੜ ਨਹੀਂ, ਤੂੰ ਤਾਂ ਬੜਾ ਬਹਾਦਰ ਹੈ, ਤੈਨੂੰ ਗਨਮੈਨਾਂ ਦੀ ਕੀ ਲੋੜ ਹੈ, ਤੂੰ ਤੇ ਉਹੀ ਡਰੀ ਜਾਂਦਾ। ਬਹੁਤ ਵੱਡੀ ਬਹਾਨੇਬਾਜ਼ੀ। ਪੁਲਿਸ ਨੇ ਸੁਣੀ ਨਹੀਂ। ਕਿਉਂ ਪੁਲਿਸ ਨੇ ਨਹੀਂ ਸੁਣੀ? ਕਿਉਂਕਿ ਜਿਨ੍ਹਾਂ ਦੀ ਸਰਕਾਰ ਹੈ ਉਹ ਬਰਦਾਸ਼ਤ ਹੀ ਨਹੀਂ ਕਰਦੇ ਕਿ ਕੋਈ punjab ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰੇ। ਤੁਸੀਂ ਯਾਦ ਕਰੋ, ਇਹ ਉਹੀ ਲੋਕ ਨੇ ਜਦੋਂ ਇਹਨਾਂ ਦੀ ਸਰਕਾਰ ਨਹੀਂ ਸੀ ਬਣੀ, ਵੱਡੇ ਵੱਡੇ ਇਕੱਠਾਂ 'ਚ ਇਹਨਾਂ ਦੇ ਛੋਟੇ ਤੋਂ ਲੈ ਕੇ ਵੱਡਾ ਆਗੂ ਤੱਕ ਕੀ ਆਖਦੇ ਸੀ ਕਿ ਅਸੀਂ punjab ਦੇ ਹਿਤੈਸ਼ੀ ਹਾਂ, ਅਸੀਂ punjab ਨੂੰ ਬਚਾਉਣ ਵਾਲੇ ਆ, ਸਾਨੂੰ ਮੌਕਾ ਦੇ ਦਿਓ, punjab ਨੂੰ ਬਚਾਵਾਂਗੇ। punjab ਨਸ਼ਿਆਂ ਨੇ ਮਾਰਤਾ, ਨੌਜਵਾਨ ਮਰ ਗਏ punjab ਦੇ। ਤੇ ਇਸ ਸਰਕਾਰ ਦਾ ਵੱਡਾ ਮੁਖੀ ਆਖਦਾ ਹੁੰਦਾ ਸੀ, ਜੇ ਸਰਕਾਰਾਂ ਚਾਹੁੰਦੀਆਂ ਚਿੱਟਾ ਤਾਂ ਹੀ ਵਿਕਦਾ ਹੈ, ਸਰਕਾਰਾਂ ਚਾਹੁੰਦੀਆਂ ਨਸ਼ਾ ਤਾਂ ਹੀ ਵਿਕਦਾ, ਸਰਕਾਰਾਂ ਚਾਹੁੰਦੀਆਂ ਨਸ਼ਾ ਕਰ ਕਰ ਨੌਜਵਾਨ ਤਾਂ ਹੀ ਮਰਦੇ ਨੇ। ਆਪਾਂ ਇਹ ਸਰਕਾਰ ਬਦਲੀਏ, ਅਸੀਂ ਆਵਾਂਗੇ, punjab 'ਚ ਕਿਸੇ ਮਾਂ ਦਾ ਪੁੱਤ ਨਾ ਨਸ਼ੇ ਨਾਲ ਮਰੇਗਾ, ਨਾ ਪਿਸਤੌਲ ਦੀ ਗੋਲੀ ਨਾਲ ਮਰੇਗਾ। ਸਤਿਕਾਰਯੋਗ ਖਾਲਸਾ ਜੀ, ਨਾ ਤਾਂ ਨਸ਼ਿਆਂ ਨਾਲ ਨੌਜਵਾਨ ਮਰਨੋਂ ਹਟੇ, ਨਾ ਕਿਸੇ ਤੋਂ ਨਸ਼ਾ ਰੁਕਿਆ। ਸਰਕਾਰਾਂ ਚੱਲੀ ਗਈਆਂ। ਇਹਨਾਂ ਦੇ ਲੀਡਰਾਂ ਦੇ ਬਿਆਨਾਂ ਮੁਤਾਬਕ ਸਰਕਾਰਾਂ ਚਾਹੁੰਦੀਆਂ ਨਸ਼ਾ ਵਿਕਦਾ ਹੈ, ਸਰਕਾਰਾਂ ਪੈਸੇ ਕਮਾਉਂਦੀਆਂ ਨਸ਼ੇ ਚੋਂ। punjab ਦੇ ਪੁੱਤਾਂ ਦੀ ਜਿਨ੍ਹਾਂ ਦੀ ਨਸ਼ਿਆਂ ਨਾਲ ਮੌਤ ਹੁੰਦੀ ਹੈ, ਉਸ ਨਸ਼ੇ ਦੇ ਪੈਸੇ ਜਿਹੜੇ ਆ ਉਹ ਸਰਕਾਰਾਂ ਚਲਾਉਣ ਵਾਲਿਆਂ ਦੀਆਂ ਜੇਬਾਂ 'ਚ ਜਾਂਦੇ ਆ, ਅੱਜ ਵੀ ਜਾ ਰਹੇ ਨੇ। ਹੁਣ ਇਹ ਤਾਂ ਸੋਚਦੇ ਆ ਕਿ punjab ਦੀ ਜਵਾਨੀ ਨੂੰ ਸੁਰਤ ਨਹੀਂ, ਨਸ਼ਿਆਂ ਦੇ ਨਾਲ ਸੁਰਤ ਨਹੀਂ, ਪਰ ਜਿਹਨਾਂ ਨੂੰ ਸੁਰਤ ਹੈ ਉਹ ਸਾਡੇ ਨੌਜਵਾਨ ਸੁਖਵਿੰਦਰ ਸਿੰਘ ਕਲਕੱਤਾ ਜੀ ਦੇ ਸਰਪੰਚ ਸਾਹਿਬ ਵਾਂਗ ਬੋਲਦੇ ਨੇ, ਉਹ ਬਰਦਾਸ਼ਤ ਨਹੀਂ। ਜਿਹੜਾ ਨਸ਼ੇ ਦੀ ਗੋਲੀ ਨਾਲ ਨਹੀਂ ਨੌਜਵਾਨ ਮਰਦਾ, ਉਹਨੂੰ ਇਹ ਪਿਸਤੌਲ ਦੀ, ਰਿਵਾਲਵਰ ਦੀ ਗੋਲੀ ਨਾਲ ਮਾਰਦੇ ਆ। ਚਾਹੁੰਦੇ ਕਿ punjab ਖਤਮ ਕਰੀਏ, punjab ਦੀ ਅੱਜ ਹੋਂਦ ਦੀ ਲੜਾਈ ਹੈ। ਸਰਦਾਰ ਸੁਖਵਿੰਦਰ ਸਿੰਘ ਕਲਕੱਤਾ ਵਰਗੇ ਨੌਜਵਾਨਾਂ ਦਾ ਕਤਲ ਹੋਣਾ punjab ਦੀ ਹੋਂਦ ਦੀ ਲੜਾਈ ਹੈ। ਔਰ ਇਹੀ ਗੱਲ ਸਾਡੇ ਲੋਕਾਂ ਨੇ ਸਮਝਣੀ ਹੋਵੇਗੀ ਜੇ ਸਰਕਾਰ ਨੂੰ ਸ਼ਰਮ ਹੋਵੇ। ਆ ਦੇਖਣ ਰੋਹ ਲੋਕਾਂ ਦਾ, ਇਹ ਰੋਹ ਤਾਂ ਇੱਥੇ ਹੀ ਆ ਕੁਝ ਲੋਕ ਆਏ, ਪੂਰੇ punjab ਦੇ ਘਰ ਘਰ ਦੇ ਵਿੱਚ ਸੋਗ ਹੈ। ਜਿਹੜੇ ਲੋਕ ਸਰਦਾਰ ਸੁਖਵਿੰਦਰ ਸਿੰਘ ਕਲਕੱਤਾ ਨੂੰ ਨਹੀਂ ਜਾਣਦੇ ਸੀ, ਜਿਨ੍ਹਾਂ ਨੇ ਪੋਸਟਾਂ ਹੀ ਵੇਖੀਆਂ ਸੀ, ਉਹਨਾਂ ਦੇ ਵੀ ਸਾਨੂੰ ਫੋਨ ਆ ਰਹੇ ਆ ਕਿ ਆ ਮਾਰਤਾ punjab ਦੀ ਆਵਾਜ਼ ਬੁਲੰਦ ਕਰਨ ਵਾਲਾ ਇੱਕ ਹੋਰ ਨੌਜਵਾਨ, ਤੁਸੀਂ ਪਹੁੰਚੇ ਕਿ ਨਹੀਂ ਪਹੁੰਚੇ? ਅਜਿਹੇ ਹਾਲਾਤ ਨੇ। ਇਕੱਲੇ ਸਹਿਣੇ ਵਿੱਚ ਹੀ ਸੋਗ ਨਹੀਂ, ਪੂਰੀ ਦੁਨੀਆ ਦੇ ਵਿੱਚ ਸੋਗ ਹੈ। ਇਹ ਇਕੱਲੇ ਸਹਿਣੇ ਵਾਲੇ ਹੀ ਇੱਥੋਂ ਦੇ ਐਮਐਲਏ ਤੇ punjab ਦੀ ਸਰਕਾਰ ਨੂੰ ਲਾਹਨਤਾਂ ਨਹੀਂ ਪਾ ਰਹੇ, ਪੂਰੀ ਦੁਨੀਆ ਦੇ ਲੋਕ ਲਾਹਨਤਾਂ ਪਾ ਰਹੇ ਨੇ। ਸਤਿਕਾਰਯੋਗ ਖਾਲਸਾ ਜੀ, ਜਦੋਂ ਕੁਰਸੀ ਆਉਂਦੀ ਆ, ਵੱਡਿਆਂ ਵੱਡਿਆਂ ਨੂੰ ਭਰਮ ਪਾਲ ਲੈਂਦੇ ਆ ਕਿ ਕੁਰਸੀ ਸਦਾ ਹੀ ਰਹਿਣੀ ਆ।